ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ 12-12 ਧਾਗਿਆਂ ਦਾ ਜੈਂਟਸ ਸਵੈਟਰ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ 12-12 ਦੇ ਹਿਸਾਬ ਨਾਲ ਆਪਾਂ 24 ਧਾਗੇ ਰੱਖੇ ਹੋਏ ਆ। ਤੁਸੀਂ ਜਿੰਨੇ ਵੀ ਲੈਣੇ ਆ ਧਾਗੇ 12-12 ਦੇ ਹਿਸਾਬ ਨਾਲ ਰੱਖ ਸਕਦੇ ਹੋ। ਬਹੁਤ ਹੀ ਸੌਖਾ ਡਿਜ਼ਾਈਨ ਆ। ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲਓ, ਉਸ ਤੋਂ ਬਾਅਦ ਪਹਿਲਾਂ ਆਪਾਂ 6 ਧਾਗੇ ਉਲਟੇ ਬੁਣਾਂਗੇ ਆਪਣੀ ਸਾਈਡ ਮੂੰਹ ਕਰਕੇ। 2, 3, 4, 5, 6, ਇਸ ਤਰ੍ਹਾਂ 6 ਧਾਗੇ ਉਲਟੇ ਬੁਣ ਲਏ। ਹੁਣ ਧਾਗਾ ਬੈਕ ਸਾਈਡ ਲੈ ਜਾਂਗੇ, 6 ਧਾਗੇ ਹੀ ਸਿੱਧੇ ਬੁਣਾਂਗੇ। 1, 2, 3, 4, 5, 6। ਚਾਰ ਸਲਾਈਆਂ ਦਾ ਡਿਜ਼ਾਈਨ ਆ ਇਹ। ਫੇਰ 6 ਧਾਗੇ ਉਲਟੇ, ਇਹ ਸਿੱਧਾ ਸਿੱਧਾ ਹੀ ਚੱਲੀ ਜਾਊ। ਇੱਕ ਵਾਰ ਜਿੱਥੇ ਆਪਾਂ ਰੱਖ ਲਿਆ ਉਸ ਤਰ੍ਹਾਂ ਇਹ ਡਿਜ਼ਾਈਨ ਚੱਲੀ ਜਾਊਗਾ। ਚਾਰ ਸਲਾਈਆਂ ਬਾਅਦ ਦੁਬਾਰਾ ਦੁਬਾਰਾ ਰਿਪੀਟ ਹੋ ਜਾਊ। 6 ਫੇਰ ਆਪਾਂ ਉਲਟੇ ਬੁਣਾਂਗੇ, 6 ਸਿੱਧੇ 6 ਉਲਟੇ। ਇਸ ਤਰ੍ਹਾਂ ਆਪਣੇ ਇਹਨੂੰ ਆਪਾਂ ਜਦੋਂ ਆਪਣੇ ਪ੍ਰੋਜੈਕਟ 'ਚ ਪਾਵਾਂਗੇ ਤਾਂ ਡਿਵਾਈਡ ਕਰ ਲਓ 6 6 ਦੇ ਹਿਸਾਬ ਨਾਲ। ਫੇਰ ਲਾਸਟ 'ਤੇ 6 ਆਪਾਂ ਉਲਟੇ ਬੁਣਾਂਗੇ। ਬੈਕ ਸਾਈਡ ਵਾਲੀਆਂ ਇਹਦੀਆਂ ਦੋਨੇ ਸਲਾਈਆਂ ਉਲਟਾ ਉਲਟੀ ਲੱਗਣਗੀਆਂ ਇਸ ਤਰ੍ਹਾਂ ਆਪਣੀ ਸਾਈਡ ਧਾਗਾ ਕਰਕੇ। ਇਹ ਆਪਣੀ ਦੂਜੀ ਸਿਲਾਈ ਆ, ਚਾਰ ਸਲਾਈਆਂ ਦਾ ਇਹ ਡਿਜ਼ਾਈਨ ਆ। ਇਹਨੂੰ ਇਸ ਤਰ੍ਹਾਂ ਆਪਾਂ ਉਲਟਾ ਉਲਟਾ ਕਰਕੇ ਬਣਾਵਾਂਗੇ। ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਆ, ਇਹਨੂੰ ਸੰਗਲ ਵਾਲਾ ਡਿਜ਼ਾਈਨ ਕਹਿ ਦਿੰਦੇ ਆਪਾਂ। ਤੁਹਾਨੂੰ ਦਿਖਾਵਾਂਗੇ ਐਂਡ 'ਤੇ ਵੀ ਕਿਸ ਤਰ੍ਹਾਂ ਬਣ ਕੇ ਆਉਂਦਾ ਗਾ ਅਤੇ ਸਵੈਟਰਾਂ 'ਚ ਬਹੁਤ ਵਧੀਆ ਲੱਗਦਾ। ਇਸ ਤਰ੍ਹਾਂ ਇਹ ਜੈਂਟਸ ਸਵੈਟਰ ਲਈ ਡਿਜ਼ਾਈਨ ਹੈ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਜੋ ਵੀ ਅਸੀਂ ਵੀਡੀਓ ਬਣਾਉਣੀ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਪਹੁੰਚ ਸਕੇ। ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਤੁਹਾਨੂੰ ਅਸੀਂ ਦੱਸਦੇ ਰਹੀਏ। ਬੈਕ ਸਾਈਡ ਵਾਲੀ ਇਹ ਦੂਜੀ ਸਿਲਾਈ ਆਪਾਂ ਨੇ ਸਾਰੀ ਉਲਟੀ ਉਲਟੀ ਕਰਕੇ ਬੁਣ ਲਈ। ਬੈਕ ਸਾਈਡ ਹਰ ਤਰ੍ਹਾਂ ਹਰ ਵਾਰ ਇਸ ਤਰ੍ਹਾਂ ਹੀ ਚੱਲੋ। ਹੁਣ ਆਪਾਂ ਆ ਗਏ ਤੀਜੀ ਸਿਲਾਈ 'ਤੇ। ਤੀਜੀ ਸਿਲਾਈ 'ਚ ਜਿਹੜੇ ਆਪਾਂ ਉਲਟੇ ਬੁਣੇ ਸੀ 6, ਉਹਨਾਂ ਨੂੰ ਤਾਂ ਉਲਟੇ ਬੁਣਨਾ। 2, 3, 4, 5, 6। ਜਿਹੜੇ ਉਲਟੇ ਬੁਣੇ ਜਾਂਦੇ ਉਹ ਤਾਂ ਹਰ ਵਾਰ ਉਲਟੇ ਬੁਣਨੇ ਆ। ਜਿਹਨਾਂ 'ਤੇ ਆਪਾਂ ਡਿਜ਼ਾਈਨ ਪਾਏ ਹੋਏ ਉਹਨਾਂ ਨੂੰ ਆਪਾਂ ਕੀ ਕਰਨਾ, 6 ਧਾਗੇ ਨੇ, 6 ਨੂੰ ਆਪਾਂ ਇਸ ਤਰ੍ਹਾਂ ਕੱਢ ਲੈਣਾ। ਜਿਹੜੇ ਮੂਹਰਲੇ ਨੇ ਸਿਲਾਈ ਬੈਕ ਸਾਈਡ ਦੀ ਰੱਖਣੀ ਆ, ਉਹਨਾਂ ਨੂੰ ਇਸ ਤਰ੍ਹਾਂ ਚੜ੍ਹਾ ਲਾਂਗੇ। ਜਿਹੜੇ ਪਿਛਲੇ ਧਾਗੇ ਸੀ ਉਹਨਾਂ ਨੂੰ ਪਹਿਲਾਂ ਇਸ ਸਿਲਾਈ 'ਤੇ ਚੜ੍ਹਾ ਕੇ ਫਿਰ ਇਸੇ ਸਿਲਾਈ 'ਤੇ ਦੁਬਾਰਾ ਲਾ ਲਾਂਗੇ। ਉਲਟ ਫੁਲਟ ਕਰਨਾ ਧਾਗਿਆਂ ਨੂੰ, ਬੁਣਨਾ ਇਹਨਾਂ ਨੂੰ ਸਿੱਧਾ ਸਿੱਧੀ ਆ ਬੈਕ ਸਾਈਡ ਤੋਂ। 1, 2, 3, 4, 5, 6। ਇਸ ਤਰ੍ਹਾਂ ਹੀ 6 ਸਿੱਧੇ ਬੁਣੇਗੇ। ਬੁਣਨਾ ਸਿੱਧੇ ਸਿੱਧੇ, ਬਸ ਕੁੰਡੇ ਉਲਟਾਉਣੇ ਆ। ਇੱਥੇ ਤੱਕ ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ। ਦੁਬਾਰਾ ਫਿਰ ਉਸੇ ਤਰ੍ਹਾਂ 6 ਉਲਟੇ, ਜਿਹੜੇ ਆਪਾਂ ਉਲਟੇ ਬਣਾਉਣਾ ਉਹਨਾਂ ਨੂੰ ਉਲਟੇ ਬਣਾਉਣਾ ਗਾ।
ਫੇਰ ਧਾਗਾ ਬੈਕ ਸਾਈਡ ਲੈ ਜਾਵਾਂਗੇ। ਹੁਣ ਆਪਾਂ 6 ਧਾਗੇ ਕੱਢਾਂਗੇ ਅਤੇ ਸਿਲਾਈ ਆਪਣੇ ਬੈਕ ਸਾਈਡ ਦੀ ਕਰਕੇ ਪਹਿਲਾਂ ਤਿੰਨ ਨੂੰ ਇੱਧਰ ਚੜ੍ਹਾ ਲਾਂਗੇ, ਫਿਰ ਆਪਾਂ ਇਹ ਤਿੰਨ ਧਾਗਿਆਂ ਨੂੰ ਇਸ ਤਰ੍ਹਾਂ ਸਿਲਾਈ 'ਤੇ ਚੜ੍ਹਾ ਕੇ ਇਸ ਸਿਲਾਈ 'ਤੇ ਦੁਬਾਰਾ ਪਾ ਕੇ ਇਹਨਾਂ ਨੂੰ ਉਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਬਣਾ ਲਾਂਗੇ, ਸਿੱਧੇ ਸਿੱਧੇ ਬੁਣਾਂਗੇ। 2, 3, 4, 5, 6। ਫੇਰ ਧਾਗਾ ਆਪਣੀ ਸਾਈਡ, 6 ਉਲਟੇ। ਇਹ ਆਪਣੀ ਤੀਜੀ ਸਿਲਾਈ। ਹੁਣ ਆਪਾਂ ਆ ਗਏ ਚੌਥੀ ਸਿਲਾਈ 'ਤੇ। ਚੌਥੀ ਸਿਲਾਈ 'ਚ ਆਪਾਂ ਨੇ ਉਸੇ ਤਰ੍ਹਾਂ ਸਾਰੀ ਸਿਲਾਈ ਨੂੰ ਉਲਟਾ ਉਲਟਾ ਕੰਪਲੀਟ ਕਰਨਾ। ਬੈਕ ਸਾਈਡ ਇਹ ਸਾਰੀਆਂ ਸਿਲਾਈਆਂ ਇਸ ਤਰ੍ਹਾਂ ਹੀ ਆਉਣਗੀਆਂ। ਦੁਬਾਰਾ ਫਿਰ ਉੱਥੇ ਪੰਜਵੀਂ ਸਿਲਾਈ ਤੋਂ ਬਾਅਦ ਦੁਬਾਰਾ ਰਿਪੀਟ ਡਿਜ਼ਾਈਨ ਫਿਰ ਕਰ ਲਾਂਗੇ, ਜਿਸ ਤਰ੍ਹਾਂ ਆਪਾਂ ਨੇ ਬਣਾਇਆ ਸੀਗਾ। ਤੁਹਾਨੂੰ ਦਿਖਾਉਣੇ ਅਸੀਂ ਕਿਵੇਂ ਬਣ ਕੇ ਆਊਗਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ, ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਨੂੰ ਉਲਟਾ ਉਲਟਾ ਬੁਣ ਲਾਂਗੇ। ਕਈ ਵਾਰੀ ਆਪਾਂ ਉਲਝਣ 'ਚ ਹੁੰਦੇ ਵੀ ਕਿਹੜਾ ਡਿਜ਼ਾਈਨ ਪਾਈਏ, ਕੀ ਕਰੀਏ, ਤਾਂ ਇਸ ਡਿਜ਼ਾਈਨ ਨੂੰ ਬਣਾ ਲਓ, ਬਹੁਤ ਹੀ ਸੋਹਣਾ ਬਣ ਕੇ ਆਊਗਾ। ਬਿਲਕੁਲ ਸੌਖਾ, ਬਿਨਾਂ ਜਾਲੀ ਤੋਂ, ਕੁਛ ਵੀ ਨਹੀਂ ਕਰਨਾ। ਇਸ ਤਰ੍ਹਾਂ ਹੀ ਆਪਣੇ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਅੱਗੇ ਦੁਬਾਰਾ ਫਿਰ ਆਪਾਂ ਉਸ ਤਰ੍ਹਾਂ ਚੱਲੀ ਜਾਣਾ ਗਾ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਉਂਦਾ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।